ਪੇਪਰ ਨਹੀਂ ਦਿੱਤਾ, ਇੱਥੇ ਬੈਠਾ।
ਜਦੋਂ ਨਾਲ ਦੋ ਮੂੰਹੀਆਂ ਪੜਦੀਆਂ ਹੋਣ, ਕਲਾਸ 'ਚ ਜਾਣ ਦਾ ਕਿਤੇ ਜੀ ਕਰਦਾ?
ਕਿਹਨੂੰ ਕਿਹਾ ਹੈਗਾ ਇਹ?
ਤੈਨੂੰ, ਜਿਹੜਾ ਸੁਣ ਰਿਹਾ ਹੈ, ਜਿਹਦੇ ਕੰਨਾਂ 'ਚ ਗੱਲ ਬਾਗੀ ਉਸੇ ਨੂੰ।
ਕਿਉਂ ਬਈ, ਮੈਂ ਕੀ ਕੀਤਾ?
ਅੱਛਾ, ਤਾਂ ਹਜੇ ਕੁਝ ਕਰਿਆ ਨਹੀਂ ਬਾਈ? ਹੈ ਕੀ ਕਰਿਆ ਉਹਦੇ ਮੇਰੇ ਨਾਲ ਚੰਡੀਗੜ੍ਹ?
ਮੈਂ ਕੀ ਕਰਿਆ?
ਚੰਗੀ ਗੱਲ ਕਰੀਏ ਮੇਰੇ ਨਾਲ ਕੋਈ? ਚੈਟਾਂ ਦੇ ਸਕਰੀਨਸ਼ਾਟ ਮਾਰ ਮਾਰ ਦੇਤੇ ਉਹਨੂੰ।
ਮੈਂ ਕੁਛ ਨਹੀਂ ਕੀਤਾ ਹੈਗਾ, ਠੀਕ ਹੈ? ਉਹ ਸਾਰੇ ਤੇਰੇ ਚਾਚੇ ਦੀ ਕਰਾਮਾਤ ਆ।
ਅੱਛਾ, ਆਪੇ ਆਪੇ ਵਗ ਗਿਆ ਚਾਚੇ ਕੋਲੇ ਸਾਰਾ ਕੁਝ, ਚਾਚੇ ਕੋਲੇ ਆਪੇ ਫੋਨ ਵਗ ਗਿਆ ਵੀ ਮੈਂ ਉੱਥੇ ਜਾਣਾ, ਤੈਂ ਵੀ ਉੱਥੇ ਆਉਣਾ। ਅੱਛਾ, ਉਹਨੂੰ ਆਪੇ ਪਤਾ ਲੱਗ ਗਿਆ ਵੀ ਇਹ ਆਉਂਦੀ ਨਹੀਂ, ਮੈਂ ਜਾਵਾਂ। ਹੈ
ਅੱਖਾਂ ਹੀ ਨਾ ਕੱਢ ਮੇਰੇ ਕਣੀ, ਮੇਰੀ ਕੋਈ ਗਲਤੀ ਨਹੀਂ।
ਮੈਂ ਤਾਂ ਕੱਢੂ, ਮੈਂ ਤੇਰੇ ਥਾਪੜੇ ਵੀ ਲਾਉਂ, ਮੇਰੇ ਮੂਹਰੇ ਜ਼ਿਆਦਾ ਨਾ ਬੋਲ।
ਮੇਰੀ ਗੱਲ ਸੁਣ ਲੈ, ਸਾਰਾ ਕੁਛ ਨਾ ਤੇਰੇ ਚਾਚੇ ਦਾ ਕਰਿਆ ਕਰਾਇਆ ਸੀ, ਠੀਕ ਹੈ? ਉਹੀ ਆਪ ਆਇਆ ਸੀ ਮੇਰੇ ਕੋਲ, ਕਹਿੰਦਾ ਵੀ ਉਹਦੇ ਕੋਲ ਨਹੀਂ ਜਾਣਾ ਹੈਗਾ, ਨਾਲ ਚੰਡੀਗੜ੍ਹ। ਹੁਣ ਮੈਨੂੰ ਤਾਂ
ਉਹਨੂੰ ਆਪੇ। ਅੱਛਾ, ਉਹਨੂੰ ਆਪੇ ਸੁਪਨਾ ਆ ਗਿਆ, ਫੋਨ ਕਰਿਆ ਹੂੰ ਤਾਂ ਹੀ ਗਿਆ।
ਫਿਰ ਮੈਂ ਤਾਂ ਹੁਣ ਦੱਸਣਾ ਹੀ ਸੀਗਾ, ਅਗਲਾ ਘਰੇ ਗੱਲ ਲੈ ਕੇ ਆ ਜਾਂਦਾ।
ਕਿਉਂ ਦੱਸਣਾ ਸੀ? ਐਂ ਕਿਵੇਂ ਐਂ ਦਾ ਗੱਲ ਲੈ ਕੇ? ਜਿਹਨੂੰ ਕੁਝ ਪਤਾ ਲੱਗਦਾ ਫੇਰ ਹੀ ਆਉਂਦਾ ਉਹ। ਤੂੰ ਚੱਕ ਚੱਕ ਮੇਰੇ ਸਾਰੇ ਦੋਸਤਾਂ ਨੂੰ ਫੋਨ ਲਾਈ ਇਹਨੇ, ਤੈਨੂੰ ਅਕਲ ਹੈ ਨਹੀਂ?
ਤੂੰ ਆਪਦਾ ਫੋਨ ਨਹੀਂ ਚੱਕਦਾ ਹੈਗਾ, ਉਹਨਾਂ ਨੂੰ ਹੀ ਫੋਨ ਕਰਨੇ ਆ। ਮੈਂ ਤਾਂ ਤੇਰੇ ਉਹ ਭਰਾ ਉਹ ਨਸ਼ੇੜੀ ਜਿਹੇ ਨੂੰ ਵੀ ਫੋਨ ਕਰਿਆ ਸੀਗਾ।
ਮੇਰੇ ਭਾਈ ਨੂੰ ਨਾ ਕੁਝ ਕਹਿੰਦੀ। ਇੱਥੇ ਬੈਠ, ਇੱਥੇ ਬੈਠ।
ਆਏ ਉਹ ਆਂਗਾ ਤਾਂ ਹੜ ਮੋੜੀ ਜਾਂਦਾ।
ਮੇਰੇ ਭਾਈ ਨੂੰ ਕਿਵੇਂ ਬੋਲਦੀ ਐ ਤੂੰ ਨਸ਼ੇੜੀ? ਉਹ ਤੇ- ਤੈਨੂੰ ਕੀ ਨਹੀਂ ਦੱਸਦਾ ਤਾਂ ਕੁਝ ਖਾਂਦਾ ਦੇਖ ਲੈ ਉਹਨੂੰ।
ਟਿਕ ਜਾ, ਸਾਰੇ ਪਿੰਡ 'ਚ ਤਾਂ ਗੱਲਾਂ ਫੈਲੀਆਂ ਪਈਆਂ ਨੇ। ਮੈਨੂੰ ਤਾਂ ਐਂ ਕਹਿੰਦਾ ਜਿਵੇਂ ਮੈਨੂੰ ਕੁਝ ਪਤਾ ਹੀ ਨਹੀਂ ਹੁੰਦਾ। ਤੇਰਾ ਭਰਾ ਤਾਂ ਸਿਰੇ ਦਾ ਨਸ਼ੇੜੀ ਆ, ਉਹ ਵੀ ਪੀ ਕੇ ਕੁਝ ਪਿਆ ਰਹਿੰਦਾ ਹੈਗਾ।
ਮੈਂ ਚਪੇੜਾ ਮਾਰੂੰਗਾ। ਮੇਰੇ ਭਾਈ ਨੂੰ ਗਲਤ ਬੋਲਦੀ ਐ ਤੂੰ? ਮੇਰੇ ਨਾਲ ਗੱਲ ਹੈ, ਮੈਨੂੰ ਮੇਰੇ ਨਾਲ ਬੋਲ ਇੱਥੇ ਜਿਹੜਾ ਕੁਝ ਬੋਲਣਾ ਹੈ।
ਬਸ ਆਹੀ ਮੁੱਲ ਸੀਗਾ ਮੇਰੇ ਪਿਆਰ ਦਾ? ਤੂੰ ਤਾਂ ਖੜੋੜਾ ਹੀ ਸਮਝਦਾ ਹੈਗਾ, ਜਦ ਤੱਕ ਤੇਰਾ ਦਿਲ ਕਰਦਾ ਖੇਡਦਾ ਨਹੀਂ, ਬਾਅਦ ਚ ਬਸ ਬਲੌਕ ਕਰਕੇ ਪਰਾਂ ਹੁੰਨਾਗਾ।
ਮੇਰੇ ਨਾਲ ਸਿੱਧੀ ਜੀ ਗੱਲ ਨਿਬੇੜ ਲੈ, ਮੈਨੂੰ ਬਾਹਲੀਆਂ ਗੱਲਾਂ ਆਉਣੀਆਂ ਚਾਹੀਦੀਆਂ ਨੇ। ਮੇਰਾ ਨੰਬਰ ਬਲੌਕ ਕਰ, ਮੇਰੇ ਜਿੰਨੇ ਨਾਲ ਦੇ ਨੇ ਸਾਰੇ ਬਲੌਕ ਕਰ ਦੇ। ਮੇਰੇ ਚਾਚੇ ਨੂੰ ਫੋਨ ਨਹੀਂ ਆਉਣਾ ਚਾਹੀਦਾ, ਮੇਰੇ ਭਾਈ ਨੂੰ ਤੇਰਾ ਫੋਨ ਨਹੀਂ ਆਉਣਾ ਚਾਹੀਦਾ।
ਕਿ ਮੈਂ ਕਿਉਂ ਬਲੌਕ ਕਰਾਂ?
ਜਿਹੜਾ ਕੁਝ ਹੈਗਾ ਤੀ ਖਤਮ ਹੈ, ਦਸ ਦਿਨਾਂ ਦਾ ਪਿਆਰ ਤੀ ਨਿਬੜ ਗਿਆ। ਇਹ ਤੋਂ ਬਾਅਦ ਮੈਨੂੰ ਹੁਣ ਤੇਰੀ ਕਾਸੀ ਦੀ ਲੋੜ ਨਹੀਂ।
ਅੱਛਾ, ਫਿਰ ਮੇਰੀ ਵੀ ਗੱਲ ਸੁਣ ਲੈ, ਮੈਨੂੰ ਜੇ ਥਾਣੇ ਵਿੱਚ ਆਉਣਾ ਪੈ ਗਿਆ ਨਾ, ਮੈਂ ਉੱਥੇ ਵੀ ਜਾਊਂਗੀ, ਛੱਡਦੀ ਤੈਨੂੰ ਮੈਂ ਵੀ ਨਹੀਂ ਹੈਗੀ।
ਅੱਛਾ ਅੱਛਾ ਅੱਛਾ, ਤੂੰ ਥਾਣੇ 'ਚ ਨਿਬੜੇਂਗੀ ਹੁਣ?
ਹਾਂ,
ਅੱਛਾ, ਕੀ ਕਰ ਲੇਂਗੀ ਤੂੰ ਥਾਣੇ 'ਚ?
ਕਿਉਂ ਲੈ, ਮੇਰਾ ਅੰਕਲ ਵੀ ਹੈਗਾ ਥਾਣੇ 'ਚ, ਉਹਦੀ ਵਧੀਆ ਜਾਣ ਪਛਾਣ ਆ।
ਹੋਊ ਜਾਣ ਪਛਾਣ, ਜਿਹੜੇ ਥਾਣੇ ਦੀ ਤੂੰ ਗੱਲ ਕਰੇਂਗੀ ਨਾ, ਮੇਰੇ ਚਾਚੇ ਨੂੰ ਉੱਥੇ ਕੁਰਸੀਆਂ ਛੱਡਦੇ ਹੋਣਗੇ, ਜਿੱਥੇ ਮਰਜ਼ੀ ਬੁਲਾ ਕੇ ਦੇਖ ਲਈ।
ਤੂੰ ਫਿਰ ਚਾਚੇ ਨੂੰ ਹੀ ਲੈ ਆਈ।
ਲੈ ਆਊਂ। ਮੇਰੇ ਚਾਚੇ ਨੇ ਮੈਨੂੰ ਸਿੱਧਾ ਸਾਫ਼ ਸ਼ਬਦਾਂ 'ਚ ਕਹਿਤਾ, ਕਹਿੰਦਾ ਇਹਦਾ ਖਹਿੜਾ ਛੱਡ ਦੇ, ਜਿਹਦੇ ਨਾਲ ਤੂੰ ਕਹੇਗਾ ਉਹਦੇ ਨਾਲ ਤੇਰਾ ਦੁਬਾਰੇ ਵਿਆਹ ਕਰਾਉਂਗਾ, ਇਹਨੂੰ ਅੱਜ ਤੋਂ ਬਾਅਦ ਨਹੀਂ ਬੁਲਾਉਣਾ ਤੈਂ।
ਇਹ ਵਧੀਆ ਹੈਗਾ ਤੁਹਾਡਾ ਚਾਚਾ ਭਤੀਜਾ ਦੋਏ ਰਲੇ ਹੋਏ ਹੋਣਾ। ਬਸ ਮੇਰੇ ਨਾਲ ਤਾਂ ਖੇਡਣਾ ਹੀ ਚਾਹੁੰਦੇ ਸੀ, ਬੜੀਆਂ ਪਲੈਨਿੰਗਾਂ ਰਚੀਆਂ।
ਕੀ ਕੀ ਖੇਡ ਲਿਆ ਮੈਂ ਤੇਰੇ ਨਾਲ?
ਸਿੱਧਾ ਹੀ ਕਹਿ ਦਿੰਦਾ ਜੇ ਛੱਡਣਾ ਹੀ ਸੀਗਾ।
ਤੇਰੇ ਨਾਲ ਮੈਂ ਤੇਰੇ ਨਾਲ ਖੇਡ ਕੀ ਲਿਆ? ਮੈਨੂੰ ਪਹਿਲਾਂ ਤਾਂ ਮੈਨੂੰ ਉਹ ਦਿਖਾ ਕੀ ਖੇਡ ਲਿਆ ਮੈਂ।
ਪਰ ਤੇਰੇ ਚਾਚੇ ਨੇ ਐਂ ਕਿਉਂ ਕੀਤਾ? ਉਹ ਤਾਂ ਬੜਾ ਕਹਿੰਦਾ ਸੀ, ਕੁੜੀਏ ਤੈਨੂੰ ਵਿਆਹ ਕੇ ਅਸੀਂ ਘਰੇ ਲੈ ਕੇ ਆਵਾਂਗੇ, ਹੁਣ ਤਾਂ ਮੁੱਕਰ ਹੀ ਗਿਆ।
ਉਹ ਤੇਰਾ ਵੀ ਰਿਕ- ਉਹ ਤੇਰਾ ਵੀ ਰਿਕਾਰਡ ਕੱਢ ਲਿਆ ਸੀ ਨੇ, ਤੂੰ ਕਿੱਥੇ ਤੱਕ ਆਈ ਆ ਹੁਣ ਤੱਕ?
ਕੀ ਗੱਲ? ਤੇ ਤੇਰੇ ਬਾਰੇ ਵੀ ਫਿਰ ਮੈਂ ਸਾਰਾ ਕੁਝ ਪਤਾ ਕਰ ਲਿਆ। ਤਿੰਨ ਸਹੇਲੀਆਂ ਸੀ ਤੇਰੀਆਂ,
ਕਰੀ ਚੱਲ। ਉਹ ਚਾਹੇ ਚਾਰ ਸੀ, ਕਰੀ ਚੱਲ। ਤੇਰੇ ਵੀ ਮੈਂ ਕੱਢ ਲਏ ਜਿਹੜੇ ਹੈਗੇ ਦੀ ਅਗਲੇ ਪਿਛਲੇ ਜੇ।
ਮੇਰਾ ਤਾਂ ਕੋਈ ਨਹੀਂ ਸੀ। ਕਾਲਜ ਦੇ ਪਹਿਲੇ ਦਿਨ ਤੋਂ ਹੀ ਤੇਰੇ ਨਾਲ ਗੱਲ ਕੀਤੀ ਹੈਗੀ ਤੇ ਅੱਜ ਤੱਕ ਤੇਰੇ ਨਾਲ ਖੜੀ ਰਹੀ ਆ।
ਉਹ ਕਾਨੂੰਨ ਨਹੀਂ, ਉਹ ਤੂੰ ਜਾਣ ਦੇ, ਉਹ ਸਾਰੀਆਂ ਕਹਿੰਦੀਆਂ ਹੁੰਦੀਆਂ ਤੁਸੀਂ। ਮੈਂ ਤਾਂ ਕਿੱਥੋਂ ਫਸ ਗਿਆ ਸੀ ਜਿਹਦੇ ਜਾਲ 'ਚ, ਮੈਂ ਤਾਂ ਪਤੀ ਨਹੀਂ ਦੀ ਪਹਿਲਾਂ ਪ-
ਕਿਹੜਾ ਮੈਂ ਤੇਰੇ ਤੋਂ ਕਿੰਨੇ ਕੁ ਪੈਸੇ ਖਾ ਗਈ ਮੈਂ ਤੇਰੇ ਤੋਂ, ਜਿਹੜਾ ਤੂੰ ਫਸ ਗਿਆ?
ਅੱਛਾ, ਪੈਸੇ ਵੀ ਦਿਖਾ ਦੂੰ ਮੈਂ ਤੈਨੂੰ, ਮੈਂ ਪੈਸੇ ਵੀ ਦਿਖਾ ਦੂੰ।
ਪਕਾਈ ਨਾ ਮਰ, ਦੋ ਸੌ ਤਿੰਨ ਸੌ ਨੂੰ ਕੁਛ ਨਹੀਂ ਕਹਿੰਦੇ ਹੁੰਦੇ।
ਹਾਂ, ਦੋ ਸੌ ਤਿੰਨ ਸੌ ਨੂੰ ਤੂੰ ਕੁਛ ਕਹਿੰਦੀ ਨਹੀਂ,
ਰੀਚਾਰਜ ਕਰਾਇਆ ਹੋਊਗਾ ਮਾੜਾ ਮੋਟਾ, ਲੈ ਲਈ, ਕੋਈ ਨਾ, ਮੋੜ ਦੂੰਗੀ ਸਾਰੇ।
ਮੋੜ ਦੂੰ ਸਾਰੇ। ਮੈਨੂੰ ਮੇਰੀ ਗੱਲ ਸੁਣ ਲੈ, ਜੋ ਸੀ ਭੁੱਲ ਜਾ, ਦਸ ਦਿਨਾਂ ਦੇ ਪਿਆਰ ਨਾਲ ਕੁਛ ਉਹ ਨਹੀਂ, ਮੈਂ ਤੇਰਾ ਕੁਛ ਯੂਜ਼ ਕਰ ਲਿਆ ਕੋ- ਨਾ ਤੈਨੂੰ ਮੈਂ ਕਿਤੇ ਕੋਈ ਗੱਲ ਲੈ ਕੇ ਗਿਆ ਗਲਤ ਜਗ੍ਹਾ।
ਮੇਰੇ ਫੋਨ 'ਚ ਨਾ ਆਪਣੀ ਇੰਨੀ ਕੁ ਐਲਬਮ ਬਣੀ ਪਈ ਹੈ ਨਾ, ਜੇ ਥਾਣੇ 'ਚ ਦੇਖ ਲਈ ਕਿਸੇ ਨੇ ਫਿਰ ਤੂੰ ਆਪਦਾ ਹਿਸਾਬ ਲਾ ਲਈ।
ਹਾਂ ਹਾਂ ਹਾਂ, ਆਹੀਆਂ ਜਿਹੀਆਂ ਐਲਬਮ ਤੇਰੀਆਂ ਪਤੀ ਨਹੀਂ ਕਿੰਨੇ ਕੁ ਨਾਲ ਬਣੀਆਂ ਪਈਆਂ ਨੇ, ਠੀਕ ਹੈ?
ਕਿਸੇ ਨਾਲ ਨਹੀਂ ਹੈਗੀਆਂ, ਸਿਰਫ ਤੇਰੇ ਨਾਲ ਹੀ ਨਹੀਂ ਹੈਗੀਆਂ। ਪੱਕਾ ਹੀ ਨਾ ਮਾਰ, ਹੁਣ ਮੇਰੇ ਤੋਂ ਥੱਪੜ ਵੀ ਖਾਏਗਾ।
ਆ ਜਾ, ਆ ਜਾ ਲਾ ਮੇਰੇ ਚਾਚੇ ਮੂਰੇ। ਜੇ ਤੂੰ ਮੈਨੂੰ ਫਸ ਗਈ ਨਾ, ਉਹਨੇ ਮੈਨੂੰ ਸਿੱਧੀ ਜੀ ਗੱਲ ਕਹੀ ਹੈ, ਕਹਿੰਦਾ ਉਹਦੀ ਮੈਂ ਗਰਦ ਕੱਢ ਦੂੰਗਾ ਨਾ ਜੇ ਉਹ ਮੇਰੇ ਮੂਰੇ ਫਸ ਗਈ।
ਮੈਂ ਤਾਂ ਫਿਰ ਹੁਣ ਉਰੀ ਰਹੂੰ।
ਰਹਿ ਲੈ, ਮੈਂ ਤਾਂ ਚੱਲਿਆ।
ਨਾ, ਮੈਂ ਤਾਂ ਨਾਲ ਹੀ ਜਾਊਂਗੀ।
ਮੈਂ ਕਿਉਂ ਲੈ ਕੇ ਚੱਲਾਂ? ਮੈਂ ਤੈਨੂੰ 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 ਲੈ ਕੇ ਜਾਊਂ ਘਰੇ ਮੈਂ।
ਕਿਉਂ? ਮੈਂ ਤਾਂ ਨਾਲ ਹੀ ਜਾਊਂਗੀ ਤੇਰੇ ਬਸ।
ਚੁੱਪ ਕਰਕੇ ਮੈਂ ਪਰਾਂ ਹੋ ਕੇ ਬਹਿ ਜਾ। ਜੇ ਅੱਜ ਤੋਂ ਬਾਅਦ ਤੇਰਾ ਮੈਨੂੰ ਫੋਨ ਆ ਗਿਆ ਨਾ, ਤੂੰ ਆਪਦੇ ਬਾਰੇ ਸੋਚ ਲਈ।
ਮੈਂ ਤਾਂ ਤੇਰੇ ਨਾਲ ਹੀ ਰਹੂੰਗੀ ਬਸ।
ਰਹੂੰਗੀ ਮੈਂ ਤੇਰੇ ਨਾਲ। ਆ ਦੇਖ, ਆਹੀ ਆਹੀ ਤੁਹਾਡਾ ਤੁਹਾਡਾ ਹੁੰਦੀ, ਤੁਹਾਡਾ ਕੁੜੀਆਂ ਦਾ ਹੈ, ਤੁਹਾਡਾ ਕੁੜੀਆਂ ਦਾ ਹੁੰਦੀ ਆ ਹੈ।
ਮੈਂ ਤਾਂ ਨਾਲ
ਪਰਾਂ ਚੱਲ
ਮੈਂ ਕੀ
ਨਹੀਂ ਹੋਈ ਆ। ਚੱਕ ਆਪਦਾ, ਚੱਕ ਆਪਦਾ ਪੇਪਰ ਬੋਰਡ ਦਾ। ਦੇਣੇ ਨੇ ਜਿਹੜੇ ਪੇਪਰ ਦਿੱਤੇ ਜਾਂਦੇ ਨੇ। ਮੈਂ ਦੂਆ ਤੇਰੇ ਘਰੇ ਵੀ ਦੱਸੂਗਾ ਵੀ ਇਹ ਤੰਗ ਕਰਦੀ ਹੈ ਮੈਨੂੰ।
ਕਿਉਂ ਗੁੱਸਾ ਕਰਦਾ ਹੁਣ ਹਮੇਸ਼ਾ ਮੇਰੇ ਤੇ ਹੀ? ਮੈਂ ਕੀ ਮਾੜਾ ਕੀਤਾ ਹੈਗਾ?
ਮਾੜਾ ਹੀ ਕਰਿਆ ਤੂੰ, ਹੋਰ ਉੱਥੇ ਕੀ ਕਰਿਆ ਮੇਰੇ ਨਾਲ?
ਮੇਰੀ ਤਾਂ ਆਈਡੀ ਵੀ ਤੇਰੇ ਕੋਲ ਚੱਲਦੀ ਹੈ, ਕਦੇ ਕਿਸੇ ਨੂੰ ਮੈਸੇਜ ਵੀ ਕੀਤਾ, ਕਿਸੇ ਦੀ ਪੋਸਟ ਵੀ ਨਹੀਂ ਲਾਈਕ ਕਰੀ।
ਉਹ ਆਈ ਆਈਡੀ ਤੋਂ ਪਰੇ ਹੀ ਹੁੰਦਾ ਹੁੰਦਾ ਇਹ ਸਾਰਾ ਕੁਝ। ਜਿਹੜੀ ਚੀਜ਼ ਬੰਦੇ ਨੂੰ ਦਿੱਤੀ ਜਾਂਦੀ ਹੈ ਨਾ, ਉਹ ਤੇ ਕੁਝ ਨਹੀਂ ਹੁੰਦਾ ਹੁੰਦਾ।
ਮੈਂ ਨੀ।
ਪਰਾਂ ਹੋ ਜਾ ਯਾਰ, ਚੰਬਣੀ ਜਾਂਦੀ ਐ।
ਤੂੰ ਠੀਕ ਹੈ ਫਿਰ, ਹੁਣ ਤੇਰੇ ਘਰੇ ਹੀ ਆਊ ਫਿਰ। ਅੱਜ ਤੇ ਤੂੰ ਮਰਦਾ ਨਹੀਂ ਨਾ, ਤੈਨੂੰ ਤਾਂ ਇਹ ਲੱਗਦਾ ਵੀ ਮੈਂ ਹੀ ਧੋਖਾ ਦਿੰਨੀ ਆ, ਸਾਰਾ ਕੁਝ ਤੇਰੇ ਚਾਚੇ ਦਾ ਕਰਿਆ ਹੋਇਆ ਉਹੀ ਵਿੱਚ ਲੱਗਿਆ ਹੋਇਆਗਾ ਉਹੀ।
ਫਿਰ ਤੈਨੂੰ ਆਪ ਨੂੰ ਸਮਝ ਚਾਹੀਦੀ ਸੀ ਕੀ ਕੀਤਾ ਤੂੰ ਉੱਥੇ। ਬੇਇੱਜ਼ਤੀ ਕਰਾ ਕੇ ਧਰਤੀ ਮੇਰੀ। ਉੱਥੇ ਜੇ ਆ ਜਾਂਦੀ ਫਿਰ ਕੀ ਕੁਝ ਕਰਨ ਲੱਗਿਆ ਸੀ ਮੈਂ?
ਅੱਛਾ, ਜੇ ਆ ਜਾਂਦੀ ਉਹਦੇ ਤਾਂ ਮੈਂ ਤੂੰ ਸਹੀ ਸੀਗਾ, ਤਾਂ ਮੈਂ ਤੈਨੂੰ ਪਿਆਰ ਕਰਦੀ ਸੀ। ਜੇ ਮੈਂ ਨਹੀਂ ਆਈ ਹੈਗੀ ਤਾਂ ਮੈਂ ਮਾੜੀ ਵੱਜਦੀ ਆ। ਮੈਂ ਤਾਂ ਕਿਤੇ ਨਹੀਂ ਜਾਂਦੀ, ਆ ਬੈਠੀ ਹੁੰਗੀ।
ਉਹ ਤੂੰ ਵਗ ਜਾ, ਹੱਥਣ ਹੋਇਆ ਪਿਆ। ਓ ਹੈਲੋ, ਜਾ ਘਰ ਨੂੰ ਜਾ, ਉਹ ਵਗ ਜਾ।
ਕਿਉਂ, ਹੁਣ ਤੈਨੂੰ ਕੀ ਫਿਕਰ ਆ ਗਈ? ਵਗ ਜਾ ਤੂੰ,
ਭੈਣ ਦਾ ਕਸਮ ਬੰਬੇ ਬੰਨਿਆ ਗਿਆ।
ਬਹਿ ਜਾ ਤੂੰ ਵੀ।
ਓਏ ਆ।